ਸਿਰਫ ਦਸਤਾਰ। ਇਹ ਮਸਤਕ ਜਿਸ ਦੇ ਚ ਇਤਨੀ ਰੂਹਾਨੀਅਤ ਹੈ, ਇਹ ਨੰਗਾ ਸਿਰ ਨਹੀਂ ਚਾਹੀਦਾ। ਇਹ ਮਸਤਕ ਜਿਸ ਦੇ ਚ ਇਤਨਾ ਅਧਿਆਤਮ ਹੈ, ਇਹ ਨੰਗਾ ਨਹੀਂ ਚਾਹੀਦਾ। ਇਹ ਮਸਤਕ ਜਿਸ ਦੇ ਚ ਇਤਨਾ ਗਿਆਨ ਹੈ, ਇਹ ਮਸਤਕ ਨੰਗਾ ਨਹੀਂ ਚਾਹੀਦਾ। ਦਸਤਾਰ ਦਿੱਤੀ, ਪੱਗਾ ਦਿੱਤੀ। ਤੋ ਮੈਂ ਅਰਜ਼ ਕਰਾਂ, ਜਿਤਨੇ ਤੁਸੀਂ ਲਿਬਾਸ ਪਹਿਨੇ ਨੇ, ਸਭ ਸਮਾਜਿਕ ਹੈ, ਇਹ ਸਮਾਜਿਕ ਨਹੀਂ ਹੈ, ਇਹ ਧਾਰਮਿਕ ਹੈ। ਇਸ ਵਾਸਤੇ ਇਸਲਾਮ ਦੇ ਵਿੱਚ ਵੀ ਲਾਗੂ ਹੈ। ਨਮਾਜ਼ ਪੜ੍ਹਨ ਲਈ ਜਾ ਰਹੇ ਹੈਂ, ਨੰਗੇ ਸਿਰ ਨਹੀਂ। ਵੇਦ ਮੰਤਰ ਪੜ੍ਹਨ ਲਈ ਜਾ ਰਹੇ ਹੈਂ, ਨੰਗੇ ਸਿਰ ਨਹੀਂ। ਪ੍ਰਭੂ ਦੀ ਬੰਦਗੀ ਕਰਨੀ ਹੈ, ਨੰਗੇ ਸਿਰ ਨਹੀਂ। ਔਰ ਫਿਰ ਸਾਨੂੰ ਹੁਕਮ ਹੋ ਗਿਆ ਕਿ ਇਹ ਦਸਤਾਰ ਤੂੰ ਹਰ ਵਕਤ ਸਜਾ ਕੇ ਰੱਖਣੀ ਹੈ। ਇਹ ਧਾਰਮਿਕ ਲਿਬਾਸ ਹੈ। ਤੇਰੇ ਮਸਤਕ ਵਿੱਚ ਰਸ ਬਣਿਆ ਰਹੇ, ਅਧਿਆਤਮਵਾਦ ਬਣਿਆ ਰਹੇ। ਕਦਰ ਨਾ ਰਹੀ ਪੱਗ ਦੀ, ਕਦਰ ਨਾ ਰਹੀ ਕੇਸਾਂ ਦੀ, ਕਿਉਂਕਿ ਸਿਰ ਖਾਲੀ ਹੋ ਗਿਆ, ਗੁਸਤਾਖੀ ਮਾਫ। ਤੁਹਾਡੀ ਮੈਂ ਕੋਈ ਨਿਰਾਦਰੀ ਨਹੀਂ ਕਰ ਰਿਹਾ, ਔਰ ਮੈਂ ਜਿਵੇਂ ਪਹਿਲੇ ਕਿਹਾ ਨਾ, ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਤੁਹਾਨੂੰ ਸੁਣਾਈ ਜਾ ਰਿਹਾ। ਗਿਲਾ ਜਾ ਕੇ ਭਾਈ ਗੁਰਦਾਸ ਤੇ ਕਰ ਲੈਣਾ, ਨੰਦ ਲਾਲ ਤੇ ਕਰ ਲੈਣਾ, ਕਲਗੀਧਰ ਪਿਤਾ ਤੇ ਕਰ ਲੈਣਾ। ਮੈਂ ਤੇ ਇੱਕ ਪਾਠੀ ਢੰਡੋਰਚੀ ਪੜ੍ਹ ਕੇ ਤੁਹਾਨੂੰ ਸਰਵਣ ਕਰਾ ਰਿਹਾ। ਨਿਸ਼ਾਨੇ ਸਿੱਖੀ ਈਂ ਪੰਜ ਹਰਫ ਕਾਫ, ਕਿ ਹਰਗਿਜ਼ ਨਾ ਬਾਸ਼ਦ ਈਂ ਪੰਜ ਮੁਆਫ, ਕੜਾ ਕਾਰ ਦੋ ਕਾਛ ਕੰਘਾ ਬਿਦਾਂ, ਬਿਨਾ ਕੇਸ ਹੇਚ ਅਸਤ ਈਂ ਜੁਮਲਾ ਨਿਸ਼ਾਂ। ਕੇਸ ਮੂਲ ਨੇ। ਫਿਰ ਇਹਨਾਂ ਦੇ ਚ ਨਾਲ ਸਹਾਇਕ ਰੂਪ ਦੇ ਚ ਨੇ ਕੜਾ, ਕਛਹਿਰਾ, ਕਿਰਪਾਨ ਤੇ ਕੰਘਾ। ਕੇਸਾਂ ਦਾ ਮੂਲ ਰੂਪ ਹੈ ਅਧਿਆਤਮ, ਪ੍ਰਭੂ ਦੀ ਦੇਣ ਹੈ। ਔਰ ਇਹਨਾਂ ਕੇਸਾਂ ਦੇ ਚ ਪੁਰਸ਼ ਲਈ ਇੱਕ ਪ੍ਰਕਿਰਤੀ ਨੇ ਸ਼ਿੰਗਾਰ ਦਿੱਤਾ ਹੈ ਦਾੜਾ, ਜੋ ਇਸਤਰੀ ਨੂੰ ਨਹੀਂ ਦਿੱਤਾ।